ਨਾ ਬਹੁਤ ਮੰਦਫਗ ਆਇਆ ਜੀ ਇਥੋਂ ਬੰਦੇ ਲੈ ਕੇ ਆਏ ਹਸਾਬ ਉਹਨਾਂ ਦੇ ਮਗਰੀ ਬੰਦੇ ਦੋ ਵੜਾ ਆਏ ਜੀ ਇੱਕ ਮੋਟਰਸਾਈਕਲ ਤੇ ਬਾਹਰ ਘੁਲੋਤਾ ਹੈ ਤੇ ਆਉਂਦੇ ਹੀ ਉਹਨੇ ਭਗਵੰਤ ਸਿੰਘ ਤੇ ਗੋਲੀਆਂ ਡਾਵੇ ਚਲਾਉਣ ਜੀ ਖੜਿਆ ਹਸਾਬ ਹੀ ਜਿਹੜਾ ਸ਼ਹਿਰ ਜਾ ਕੇ ਦੇ ਕੇ ਆਉਣਾ ਹੈ ਅੱਛਾ ਜੀ ਹਸਾਬ-ਕਿਤਾਬ ਹੀ ਉਹ ਹੀ ਕਿੰਨੇ ਕੇ ਪੈਸੇ ਪੈਸੇ ਤਕਰੀਬਨ 9 ਲੱਖ ਰੁਪਏ ਹੈ ਜੀ ਇਹ ਗੋਲੀਆਂ ਡਾਵੇ ਚਲਾਉਣ ਕੋਈ ਮਤਲਬ ਪਹਿਚਾਨ ਉਹਨਾਂ ਦੀ ਜਾਂ ਕੋਈ ਪਹਿਚਾਨ ਹੀ ਨਹੀਂ ਨਿੱਕੇ ਮੁੰਡੇ ਨੂੰ ਚਿਹਰਾ ਇੱਕ ਦਾ ਯਾਦ ਹੈ ਕਹਿੰਦਾ ਵੀ ਮੈਂ ਵੇਖ ਲੂੰਗਾ ਤੇ ਪਛਾਣ ਲੂੰਗਾ ਜੀ ਮੈਂ ਤੇ ਮੌਕੇ ਤੇ ਕੋਲ ਨਹੀਂ ਹਾਂ ਮਜੂਰ ਇਹੋ ਮੁੰਡਾ ਮਜੂਰ ਜੀ ਤੁਸੀਂ ਕਿੱਥੇ ਮੈਂ ਪਿੰਡ ਹਾਂ ਜੀ ਆਪਣੇ ਦਾ ਮੈਂ ਇੱਥੇ ਚੜਿਆ ਹਾਂ ਉੱਤੇ ਮੈਨੂੰ ਲੱਗ ਜਿਹਦੇ ਗੋਲੀ ਵਜੀ ਹੈ ਨਾ ਉਹ ਆਇਦਰ ਨੂੰ ਆਇਆ ਅੰਦਰ ਕੰਬਾਰੀ ਖੋਲ ਕੇ ਬੈਠ ਰਖਣ ਲੱਗਾ ਹੈ ਜੀ ਅੱਛਾ ਉਹ ਜਿਹੜਾ ਸਾਡਾ ਤੀਸਰਾ ਬੰਦਾ ਲੱਗਾ ਵਾ ਉਹ ਉਧਰ ਮੋਟਰਸਾਈਕਲ ਡੱਕਣ ਗਿਆ ਹੈ ਤੇ ਜਦੋਂ ਉਹਨਾਂ ਨੇ ਇੱਥੇ ਫਾਇਰ ਕੱਢਿਆ ਵਾ ਕਿੰਨੇ ਜਾਣੇ ਉਹ 2 ਜਾਣੇ ਹਨ ਮੂੰਹ ਵੱਧੇ ਹੈ ਕਿ ਖੁੱਲੇ ਇੱਕਦਮ ਮੂੰਹ ਵੱਧਾ ਹੈ ਤੇ ਇੱਕ ਦਾ ਖੁੱਲਾ ਹੈ ਇੱਕ ਨੂੰ ਪਛਾਣ ਸਕਦਾ ਉਹਨੇ ਜਨਾਬ ਜੀ ਮੇਰਾ ਜਵੇਦ ਜਵੇਦ ਵੀਰ ਜੀ ਜਿਹੜੀ ਅੱਜ ਇਥੇ ਵੇਲੀ ਦੇ ਵਿੱਚ ਵਾਰਦਾਤ ਹੋਈ ਹੈ ਉਹਦੇ ਬਾਰੇ ਤੁਸੀਂ ਮਤਲਬ ਕੀ ਕਹਿਣਾ ਚਾਹੁੰਦੇ ਹੋ ਕਹਿਣਾ ਬਹੁਤ ਮਨਭਾਗਾ ਹੈ ਜੀ ਇਥੋਂ ਬੰਦੇ ਲੈ ਕੇ ਆਏ ਹਿਸਾਬ ਉਹਨਾਂ ਦੇ ਮਗਰੀ ਬੰਦੇ ਦੋ ਵੜਾ ਆਏ ਇੱਕ ਮੋਟਰਸਾਈਕਲ ਤੇ ਬਾਹਰ ਖਲੋਤਾ ਹੈ ਤੇ ਆਉਂਦੇ ਹੀ ਉਹਨੇ ਭਗਵੰਤ ਸਿੰਘ ਤੇ ਗੋਲੀਆਂ ਡੇਬੇ ਚਲਾਉਣ ਜੀ ਕਿੰਨੇ ਜਣੇ ਇੱਥੇ ਇੱਥੇ ਇਹ ਤਿੰਨੇ ਜਣੇ ਇਹੀ ਇਕਲਾਬ ਸਿੰਘ ਇੱਕਾਂ ਛੋਟਾ ਮੁੰਡਾ ਅਮਰ ਤੁਸੀਂ ਇੱਕ ਭਗਵੰਦਰ ਸਿੰਘ ਜੀ ਤੇ ਮਤਲਬ ਕੀ ਖੜਿਆ ਵਾ ਖੜਿਆ ਹਿਸਾਬ ਹੀ ਜਿਹੜਾ ਸ਼ਹਿਰ ਜਾ ਕੇ ਦੇ ਕੇ ਆਉਣਾ ਹੈ ਅੱਛਾ ਜੀ ਹਿਸਾਬ ਕਿਤਾਬ ਹੀ ਉਹ ਹੀ ਕਿੰਨੇ ਕੇ ਪੈਸੇ ਜੀ ਇਹ तकरीबन 9 ਲੱਖ ਰੁਪਏ ਹੈ ਜੀ ਇੱਥੇ ਜਿਹੜੋ ਇਹ ਆਏ ਆ ਉਹਨਾਂ ਗੋਲੀਆਂ ਚਲਾਈਆਂ ਉਹਨੇ ਗੋਲੀਆਂ ਦੇ ਵਿੱਚ ਚਲਾਉਣ ਕੋਈ ਮਤਲਬ ਪਹਿਚਾਨ ਉਹਨਾਂ ਦੀ ਜਾਂ ਕੋਈ ਪਹਿਚਾਨ ਹੀ ਨਹੀਂ ਨਿੱਕੇ ਮੁੰਡੇ ਨੂੰ ਚਿਹਰਾ ਇੱਕ ਦਾ ਯਾਦ ਹੈ ਕਹਿੰਦਾ ਵੀ ਮੈਂ ਵੇਖ ਲੂੰਗਾ ਤੇ ਪਛਾਣ ਲੂੰਗਾ ਜੀ ਮੈਂ ਤੇ ਮੌਕੇ ਤੇ ਕੋਲ ਨਹੀਂ ਅਮਰੂਦ ਇਹੋ ਮੁੰਡਾ ਮਜੂਰ ਜੀ ਤੁਸੀਂ ਕਿੱਥੇ ਮੈਂ ਪਿੰਡ ਹਾਂ ਜੀ ਆਪਣੇ ਦਾ ਇੱਥੇ ਕੌਣ ਕੌਣ ਕੀ ਨਾਂ ਹੈ ਲਾਭ ਸਿੰਘ ਹੀ ਅਮਰਤ ਸਿੰਘ ਤੇ ਭਗਵੰਤ ਸਿੰਘ ਇਹ ਤਿੰਨੇ ਮੁੰਡੇ ਜੀ ਠੀਕ ਹੈ ਹਾਂਜੀ ਹਾਂਜੀ ਕੀ ਨਾਂ ਬੋ ਅਮਰਪਾਲ ਸਿੰਘ ਤੇ ਅੱਜ ਜਿਹੜੀ ਵਾਰਦਾਤ ਹੋਈ ਆ ਗੋਲੀ ਚੱਲੀ ਆ ਤੇ ਮਤਲਬ ਕਿ ਤੂੰ ਕਿੱਥੇ ਸੀ ਤੇ ਕਿ ਕਨੇ ਗੋਲੀ ਮਾਰੀ ਮੈਂ ਇੱਥੇ ਚੜਿਆ ਹਾਂ ਉੱਤੇ ਮੈਨੂੰ ਡਮਗ ਜਿਹਦੇ ਗੋਲੀ ਵਜੀ ਆ ਨਾ ਉਹ ਆਦਰ ਨੂੰ ਆਇਆ ਅੰਦਰ ਕੰਬਾਰੀ ਖੋਲ ਕੇ ਬੈਗ ਰੱਖਣ ਲੱਗਾ ਅੱਛਾ ਤੇ ਜਿਹੜਾ ਸਾਡਾ ਤੀਸਰਾ ਬੰਦਾ ਲੱਗਾ ਵਾ ਉਹ ਉਧਰ ਮੋਟਰਸਾਈਕਲ ਡੱਕਣ ਗਿਆ ਹੈ ਤੇ ਜਦੋਂ ਉਹਨਾਂ ਨੇ ਇੱਥੇ ਫਾਇਰ ਕੱਢਿਆ ਵਾ ਕਿੰਨੇ ਜਾਣੇ ਉਹ ਦੋ ਜਾਣੇ ਸੀ ਹੂੰ ਤੇ ਮੂੰ ਬੱਦੇ ਹੈ ਕਿ ਖੁੱਲੇ ਇੱਕਦਮ ਮੂੰ ਬੱਦਾ ਹੈ ਤੇ ਇੱਕਲਾ ਖੁੱਲਾ ਹੈ ਇੱਕ ਨੂੰ ਪਛਾਣ ਸਕਦਾ ਹੁਣ ਅੱਛਾ ਹਾਂਜੀ ਤੇ ਜਦੋਂ ਪੈਸੇ ਖੋਏ ਆ ਤੇ ਉਦੋਂ ਕਿੱਥੇ ਹੀ ਜਿਹਦੇ ਕੋਲ ਪੈਸੇ ਖੋਏ ਉਦੋਂ ਇੱਥੇ ਹੀ ਉਹਨਾਂ ਉਹਦੇ ਹੱਥਾਂ ਪਾਈ ਹੋਏ ਆ ਕਿੰਨੇ ਪੈਸੇ ਪੁਰਾਣੀ ਪੈਸੇ ਆ ਇਹ ਤਾਂ ਹੂੰ ਹਾਂਜੀ ਜਿਹੜੀ ਗੋਲੀ ਮਾਰੀ ਆ ਕਿੱਥੇ ਮਾਰੀ ਆ ਗੋਲੀ ਇੱਥੇ ਮਾਰੀ ਆ ਨਹੀਂ ਨਹੀਂ ਕਿੱਥੇ ਵੱਜੀ ਗੋਲੀ ਗੋਲੀ ਪਹਿਲਾਂ ਉਹਨਾਂ ਨੇ ਮੇਰੇ ਹੱਥ ਕੁੱਤੇ ਨੂੰ ਕੱਢਿਆ ਫੈਰ अच्छा हां जी ते वज्जी ओदे वज्जी गोली ओदे ਵੀ ਸ਼ਾਇਦ ਇੱਥੇ ਕਿਤੇ ਵज्ਜੀ ਗੋਲੀ ਕਿਥੇ ਮੈਂ ਪੱਜ ਗਿਆ ਨਾ ਬਾਜ ਗੋਲੀ ਦੀ ਆਵਾਜ਼ ਸੁਣ ਕੇ اچھا ਚਲੋ ਠੀਕ ਸਰ ਕਿਨਾ ਜੀ ਇਸੇ ਬਕਰ ਸਿੰਘ ਸਰ ਅੱਜ ਜਿਹੜੀ ਮਗਲਾਨੀ ਦੇ ਵਿੱਚ ਵਾਰਦਾਤ ਹੋਈ ਹੈ ਉਹਦੇ ਬਾਰੇ ਕੀ ਕਹਿਣਾ ਜਾਂਦੇ ਐਨੂੰ ਪਤਾ ਲੱਗਾ ਕਿ ਮਗਲਾਨੀ ਢੀ ਦੇ ਵਿੱਚ ਗੋਲੀ ਚੱਲੀ ਹੈ ਮੌਕੇ ਤੇ ਆਏ ਨੇ ਮੌਕੇ ਤੇ ਸਾਨੂੰ ਇੱਕ ਛੱਟਾ ਮੁੰਡਾ ਵਰਤਪਾਲ ਮਿਲਿਆ ਜਿਹੜਾ ਇਹਨਾਂ ਦੇ ਨਾਲ ਸੀ ਕਿਨੇ ਜਾਣੇ ਜਿਹੜੇ ਆਏ ਤਿੰਨ ਜਣੇ ਆਏ ਭਗਵੰਤ ਸਿੰਘ ਲਾਭ ਸਿੰਘ ਤੇ ਅਮਰਤਪਾਲ ਸਿੰਘ ਤੇ ਅਮਰਤਪਾਲ ਸਿੰਘਾਂ ਨੂੰ ਮਿਲਿਆ ਤੇ ਇਹਨੇ ਦੱਸਿਆ ਵੀ ਦੋ ਮੁੰਨੇ ਨੌਜਵਾਨ ਆਏ ਮੋਟਰਸਾਈਕਲ ਤੇ ਤੇ ਗੋਲੀ ਮਾਰ ਕੇ ਤੇ ਪੈਸੇ ਖੋ ਕੇ ਤੇ ਲੈ ਗਏ ਹੋਰ ਕੋਈ ਚਰਾਗ ਮਿਲਿਆ ਜੀ ਨਹੀਂ ਹਲੇ ਆ ਗੈਰੀਏ ਜੀ ਹਲੇ ਕਿਹੜੀਆਂ ਫੋਟੋ ਫੋਟੋ ਕਢਾਲੀਆਂ ਜੀ ਇਹ ਤੇ ਇਹ ਕੈਰੀ ਲੇਕ ਨੂੰ ਤੋਂ ਉਡਾ ਘੜਾਈ ਦੇ ਆ ਜਦੋਂ ਇਹ ਫੜੇ ਜਾਂਦੇ ਤੇ ਠੀਕ